ਉਧਰ ਕਿਹਨੂੰ ਰਾਣੀ ਅਸਰਾਂ ਨੂੰ ਜਾ ਕੇ ਕਿ ਬਾਂਦੀ ਨੇ ਦੱਸਤਾ, ਮਾਂ ਮਾਂ ਤੇਰਾ ਪੁੱਤ ਤੇਰੇ ਪਤੀ ਨੇ ਕਤਲ ਕਰਨ ਵਾਸਤੇ ਤੋਰਤਾ। ਅਸੋ ਪੁੱਤ ਕਾਲੇ ਜਿਨ੍ਹਾਂ ਦੇ ਜੰਮਦੇ, ਮਾਮਾ ਗੋਰੇ ਲੱਗਦੇ, ਸੋ ਨਜ਼ਰਾਂ ਅੰਦਰ ਪੁੱਤ ਨੂੰ ਰੱਖੀਏ, ਨੇਰੇ ਚਾਨਣ ਜਾਂਦਾ ਹੋ। ਪੁੱਤ ਖੇਲਣ ਵਿੱਚ ਬਾਜ਼ਾਰ ਦੇ, ਮਾਮਾ ਕੋਲੇ ਜਾਣ ਰੋ ਕੀ ਖਾਣੀ ਕਮਾਈ ਨਾ ਪੰਛੀਆਂ, ਪਰ ਬੁਰੇ ਪੁੱਤਾਂ ਦੇ ਮੋਹ ਰਾਣੀ ਅਸਰਾ ਰੋ ਰੋ ਕੇ ਕਿਵੇਂ ਪ੍ਰਲਾਪ ਕਰਦੀ ਆਪਦੇ ਪਤੀ ਮੂਹਰੇ, ਇਹ ਕਰਦੀ ਆ ਭਾਈ।
ਖਲੋ। ਇਹ ਕਰਦੀ ਆ ਬਈ।
ਪਰ ਜੇ ਗਾਉਣ ਦੀ ਗੱਲ ਕਰਾਂ, ਗਾਉਣ ਤਾਂ ਮੈਨੂੰ ਸਰਦਾਰ ਬਲਜੀਤ ਸਿੰਘ ਵਧਾਈ ਦੇ ਪਾਤਰ ਨੇ, ਜਿਨ੍ਹਾਂ ਦੇ ਪੁੱਤਰ ਦੀ ਖੁਸ਼ੀ ਦੇ ਅੰਦਰ, ਵਿਆਹ ਦੀ ਖੁਸ਼ੀ ਦੇ ਅੰਦਰ ਇਹ ਪ੍ਰੋਗਰਾਮ ਰੱਖਿਆ ਗਿਆ। ਪਹਿਲਾਂ ਸਰਦਾਰ ਬਲਜੀਤ ਸਿੰਘ ਨੂੰ ਲੱਖ ਲੱਖ ਵਧਾਈ ਇਸ ਪ੍ਰੋਗਰਾਮ ਦੀ, ਉਹਨਾਂ ਦੇ ਬੇਟੇ ਦੀ ਸ਼ਾਦੀ ਦੀ ਵਧਾਈ। ਫਿਰ ਡਾਕਟਰ ਸਾਡੇ ਸਰਦਾਰ ਗੁਰਮੇਲ ਸਿੰਘ ਜੀ ਮੌਜੂ ਸਾਹਿਬ, ਇਹਨਾਂ ਨੂੰ ਲੱਖ ਲੱਖ ਵਧਾਈ, ਸੰਗਤ ਦੇ ਦਰਸ਼ਨ ਕਰਾਏ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਰਿਣੀ ਇਹਨਾਂ ਦਾ। ਤੇ ਕਿਹਾ ਗੁਰਸੰਗ ਦੀ ਕੌਣ ਪੱਖ ਦੀ ਗੱਲ ਹੈ, ਕਹਿੰਦੇ ਜਦੋਂ ਪੂਰਨ ਦੇ ਹੱਥਾਂ 'ਚ ਹੱਥਕੜੀ, ਪੈਰਾਂ 'ਚ ਬੇੜੀ, ਗਲ 'ਚ ਜੰਜੀਰ ਤਾਂ ਕਿ ਕਿਨੇ ਰਾਜੇ ਸਲਵਾਨ ਨੇ ਹੁਕਮ ਦਿੱਤਾ ਵੀ ਇਹਨੂੰ ਜੰਗਲ 'ਚ ਜਾ ਕੇ ਟੋਟਾ ਟੋਟਾ ਕਰ ਦੋ।
ਜੀ,
ਗੁਰ ਸੰਗਤੀ ਇੱਧਰ ਪੂਰਨ ਭਗਤ ਨੂੰ ਲੈ ਚਲੇ ਜਲਾਦ, ਉਧਰ ਕਿਹਨੂੰ ਰਾਣੀ ਅਸਰਾਂ ਨੂੰ ਜਾ ਕੇ ਕਿ ਬਾਂਦੀ ਨੇ ਦੱਸਤਾ, ਮਾਂ ਮਾਂ ਤੇਰਾ ਪੁੱਤ ਤੇਰੇ ਪਤੀ ਨੇ ਕਤਲ ਕਰਨ ਵਾਸਤੇ ਤੋਰਤਾ। ਅਸਰਾਂ ਦੇ ਪੰਜ ਚਾਰ ਪੁੱਤ ਨਹੀਂ ਸੀ, ਰਾਜੇ ਸਲਵਾਨ ਦੇ ਪੰਜ ਚਾਰ ਪੁੱਤ ਨਹੀਂ ਸੀ, ਗੁਰਸੰਗ ਦੀ ਇਕੱਲੇ ਹੀ ਪੁੱਤ ਸੀ ਜਿਹੜਾ ਗੋਰਖ ਦੇ ਬਚਨ ਤੋਂ ਪੈਦਾ ਹੋਇਆ ਸੀ। ਆਹਾ, ਕਹਿੰਦੇ ਪੁੱਤ ਦਾ ਦੁੱਖ ਸੁਣਿਆ ਗੁਰਸੰਗ ਦੀ, ਇਹ ਪੁੱਤ ਬਾਜ਼ਾਰ 'ਚ ਨਹੀਂ ਮਿਲਦੇ, ਪੁੱਤ ਹੱਟੀਆਂ ਤੋਂ ਮੁੱਲ ਨਹੀਂ ਮਿਲਦੇ। ਗੁਰ ਉਹ ਪੁੱਤ ਦੇ ਦੁੱਖ ਦੀ ਚੋਰ ਕਰੀ, ਜਦ ਪਤਾ ਲੱਗਿਆ ਤੇਰੇ ਪੁੱਤ ਨੂੰ ਤੇਰੇ ਪਤੀ ਨੇ ਕਤਲ ਕਰਨ ਵਾਸਤੇ ਗਹਿਰੇ ਜੰਗਲਾਂ 'ਚ ਤੋਰ ਦਿਆ ਜਲਾਦਾਂ ਮੂਹਰੇ। ਗੁਰਸੰਗ ਦੀ ਸਾਰੇ ਗਾਉਣ ਦੀ ਗੱਲ ਕਰਾਂ, ਚਾਰ ਦਿਨ ਦਾ ਗਾਉਣੇ ਤੋਂ ਪਿੱਛੇ ਆ ਟੋਟਲ ਮੈਨੂੰ ਅੱਠ ਦਿਨ ਦਾ ਗਾਉਣਾ ਉਹਦਾ ਇਕੱਲੇ ਪੂਰਨ ਦਾ, ਜੇ ਸਿਰੇ ਤੋਂ ਲੈ ਕੇ ਸਿਰੇ ਨੂੰ ਅੱਠ ਦਿਨ ਲੱਗਣੇ। ਗੁਰਸੰਗ ਦੀ ਆਪਾਂ ਵਿਚਾਲੇ ਖੜੇ ਆ, ਪਰ ਇਹ ਕਹਿੰਦੇ ਜਦੋਂ ਆ ਕਿਹਾ ਤੇਰੇ ਪੁੱਤ ਨੂੰ ਤੋਰਤਾ ਤੇਰੇ ਪਤੀ, ਕਹਿੰਦੇ ਸਿਰ ਤੇ ਦੁਪੱਟਾ ਨਹੀਂ ਸੀ, ਪੈਰਾਂ 'ਚ ਜੁੱਤੀ ਨਹੀਂ ਸੀ, ਪੁੱਤ ਦੇ ਦੁੱਖ ਦੀ ਕਰੀ ਜ਼ੋਰ ਨਾਲ ਭੱਜ। ਕਹਿੰਦੇ ਕਿੱਧਰ ਲੈ ਗਏ, ਇੱਧਰ ਲੈ ਗਏ ਤੇਰੇ ਪੁੱਤ ਨੂੰ। ਗੁਰਸੰਗ ਦੀ ਗਾਹਾਂ ਜਾਂਦੇ ਆ, ਦਿਮਾਗ 'ਤੇ ਗੱਲ ਆਈ, ਉਹ ਪੁੱਤ ਨੂੰ ਮਿਲੇ ਤੇ ਕੀ ਬਣੂਗਾ, ਉਹਨੂੰ ਮਿਲੇ ਜਿਹਦੇ ਹੁਕਮ ਨਾਲ ਬੰਨਿਆ ਗਿਆ। ਗੁਰਸੰਗਤੀ ਉਹ ਤਾਂ ਦੇਖੀ ਨਹੀਂ, ਸਿਰ ਤੇ ਦੁਪੱਟਾ ਨਹੀਂ ਹੈਗਾ, ਉਹ ਨਹੀਂ ਦੇਖਿਆ ਪੈਸੇ ਤੇ ਜੁੱਤੀ ਨਹੀਂ ਹੈਗੀ। ਆ ਕੇ ਦਰਬਾਰ ਦੇ ਵਿੱਚ ਐ ਆਪਣੇ ਪਤੀ ਮੂਹਰੇ ਖੜ ਗਈ, ਦੋ ਚਾਰ ਗੱਲਾਂ ਕਰਦੀ ਐ ਆ ਕੇ ਵਿੱਚ ਦਰਬਾਰ ਦੇ ਰਾਣੀ ਅਸਰਾ ਪੈਂਦੀ ਰੋ, ਉਹ ਪੁੱਤ ਮਾਰੀ ਅਕਲ ਦੇ ਅੰਨ੍ਹਿਆ, ਤੇਰੀ ਗਿਆ ਕੀ ਮੱਤ ਨੂੰ ਹੋ, ਕਦੇ ਪੁੱਤ ਨਾ ਚਾਹੀਏ ਮਾਰਨਾ ਭਾਵੇਂ ਸੱਤਰ ਵੇਰੀ ਜਦੋਂ ਭੀੜਾਂ ਮਾਪਿਆਂ ਤੇ ਪੈਂਦੀਆਂ ਪੁੱਤ ਅੱਗੇ ਜਾਣ।
ਹੋ।
ਜਦੋਂ ਭੀੜਾਂ ਮਾਪਿਆਂ ਤੇ ਪੈਂਦੀਆਂ, ਪੁੱਤ ਅੱਗੇ ਜਾਣ ਖਲੋ, ਪੁੱਤ ਕਾਲੇ ਜਿਨ੍ਹਾਂ ਦੇ ਜੰਮਦੇ, ਮਾਵਾਂ ਗੋਰੇ ਲੱਗਦੇ ਸੋ। ਨਜ਼ਰਾਂ ਅੰਦਰ ਪੁੱਤਰ ਨੂੰ ਰੱਖੀਏ, ਨੇਰੇ ਚਾਨਣ ਜਾਂਦਾ ਹੋ। ਪੁੱਤ ਖੇਲਣ ਵਿੱਚ ਬਾਜ਼ਾਰ ਦੇ, ਮਾਵਾਂ ਕੋਲੇ ਜਾਣ
ਖਲੋ।
ਭਾਜੀ। ਉਧਰ ਦਾਲ ਚੁੱਲ੍ਹੇ ਤੇ ਛੱਡ ਜੇ, ਪਰ ਪੁੱਤ ਨੂੰ ਹਟਾਉਂਦੀ ਮਾਂ ਖੇਲਣ ਤੋਂ। ਗੁਰਸੰਗਤ, ਜੇ ਮਾਂ ਦਾ ਕਰਜ਼ਾ ਲਾਹੁਣਾ ਹੋਵੇ ਗੁਰਸੰਗਤ, ਸੱਤ ਜਨਮ ਨਹੀਂ ਉਤਰਦਾ। ਜੇ ਬਾਪ ਦਾ ਕਰਜ਼ਾ ਤਾਂ ਚਾਰ ਜਨਮ। ਗ੍ਰੰਥ ਕਹਿੰਦੇ ਨੇ, ਮੈਂ ਨਹੀਂ ਕਹਿ ਰਿਹਾ, ਗ੍ਰੰਥ ਗਵਾਹੀ ਦਿੰਦੇ ਨੇ। ਪਰ ਗੁਰਸੰਗਤ ਜੀ, ਕਈ ਸੱਜਣ ਜਾਣਦੇ ਹੋਣਗੇ, ਮੇਰੇ ਡੈਡੀ ਜੀ ਬੜੇ ਵਿਦਵਾਨ ਸੀ, ਸਰਦਾਰ ਗੁਰਮੇਲ ਸਿੰਘ ਜੀ ਪੰਧੇਰ, ਜਿਹੜੇ ਇੱਕ ਆ ਗੱਲ ਕਹਿੰਦੇ ਹੁੰਦੇ, ਬਾਂਹ ਖੜੀ ਕਰਕੇ ਕਹਿੰਦੇ, ਬੋਲੋ ਕੀ ਸੁਣਾਵਾਂ। ਗੁਰਸੰਗਤ ਜੀ ਬੜੀ ਮਿਹਨਤ ਕਰੀ ਸੀ, ਇਹ ਮਿਹਨਤ ਦੇ ਫਲ ਨੇ। ਪਰ ਉਹ ਕਹਿੰਦੇ ਆਹ ਸ਼ਬਦ ਕਹਿੰਦੇ, ਕਹਿੰਦੇ ਪੁੱਤਰ ਜੇ ਅਸੀਂ ਜੰਨਤ ਕਹਿੰਦੇ, ਜਿਹਨੂੰ ਜੰਨਤ ਕਹਿੰਦੇ ਆ, ਜੰਨਤ ਮਾਂ ਦੇ ਪੈਰਾਂ ਥੱਲੇ ਆ, ਪਰ ਦਰਵਾਜ਼ਾ ਕਿੱਥੇ ਰਹਿ ਗਿਆ? ਜੰਨਤ ਦੇ ਵਿੱਚ ਜਦੇ ਦਾਖਲ ਹੋਵਾਂਗੇ ਜਾਂ ਦਰਵਾਜ਼ਾ ਖੁੱਲੂਗਾ। ਜੇ ਦਰਵਾਜ਼ਾ ਬੰਦ ਰਹਿ ਗਿਆ, ਜੰਨਤ 'ਚ ਦਾਖਲ ਨਹੀਂ ਹੋ ਸਕਦੇ। ਦਰਵਾਜ਼ਾ ਕਿੱਥੇ ਆ? ਤਾਂ ਦਰਵਾਜ਼ਾ ਬਾਪ ਆ।
ਵਾਹ ਜੀ ਵਾਹ,
ਗੁਰਸੰਗਤ ਕੀ ਕਿਹਾ? ਆਹਾ ਪੁੱਤ ਖੇਲਣ ਵਿੱਚ ਬਾਜ਼ਾਰ ਦੇ, ਮਾਵਾਂ ਕੋਲੇ ਜਾਣ ਖਲੋ, ਪੁੱਤਰ ਜਾਣ ਪਰਦੇਸ ਨੂੰ, ਮਾਵਾਂ ਬਹਿ ਕੇ ਪੈਂਦੀਆਂ ਰੋਹ। ਕੀ ਖਾਣੀ ਕਮਾਈ ਨਾ ਪੰਛੀਆਂ, ਪਰ ਬੁਰੇ ਪੁੱਤਾਂ ਦੇ ਮੋਹ ਰਾਣੀ ਅਸਰਾ ਰੋ ਰੋ ਕੇ ਕਿਵੇਂ ਪ੍ਰਲਾਪ ਕਰਦੀ ਆਪਦੇ ਪਤੀ ਮੂਹਰੇ, ਇਹ ਕਰਦੀ ਆ ਭਾਈ।
ਇਹ ਕਰਦੀ ਆ ਬਈ।
ਦੋ ਸ਼ੇਰ ਲਾ ਦੇ ਬਾਈ।
ਹੋ ਹੋ ਓ ਦਮ ਆਖਰੀ ਬੰਦੇ ਦਾ ਨਿਕਲ ਜਾਵੇ, ਪਿੱਛੋਂ ਵੈਦ ਬੁਲਾਉਣ ਦਾ ਕੀ ਫਾਇਦਾ? ਓ ਚੜ੍ਹਦੀ ਚੰਦ ਤੇ ਜੇ ਨਾ ਲਾਇਆ ਹੇਰਾ, ਪਿੱਛੋਂ ਹੇਰੇ ਲਾਉਣ ਦਾ ਕੀ ਫਾਇਦਾ?
ਹਾਂ ਹਾਂ, ਧਿਆਨ ਰੱਖਣਾ ਪੈਂਦਾ।
ਓ ਜਿਉਂਦੀ ਜਾਨ ਨੂੰ ਮਿਲੇ ਨਾ ਰੱਜ ਰੋਟੀ ਸੱਜਣਾ ਵੇ, ਉਹ ਪਿੱਛੋਂ ਜੱਗ ਕਰਾਉਣ।
ਦਾ ਕੀ ਫਾਇਦਾ, ਸੇਵਾ ਕਰੀ ਨਾ ਜੇ ਜਿਉਂਦੇ ਮਾਪਿਆਂ ਦੀ, ਓ ਉਹ ਪਿੱਛੋਂ ਕਬਰਾਂ ਬਣਾਉਣ ਦਾ ਕੀ ਫਾਇਦਾ? ਓ ਹੋ ਹੋ ਪਹਿਲਾ ਦੁਖੀ ਸੰਸਾਰ ਤੇ ਉਹ ਬੰਦਾ, ਉਹ ਜਿਹੜਾ ਜੀ ਜੀ ਦਾ ਕਰਜ਼ਦਾਰ ਹੋਵੇ। ਉਹ ਦੂਜਾ ਦੁਖੀ ਸੰਸਾਰ ਤੇ ਉਹ ਬੰਦਾ, ਉਹ ਜਿਹਦਾ ਪੁੱਤ ਨਾ ਆ ਗਿਆ ਕਾਰ ਹੋਵੇ। ਹੋ ਤੀਜਾ ਦੁਖੀ ਸੰਸਾਰ ਤੇ ਉਹ ਬੰਦਾ ਈ ਓ, ਉਹ ਜਿਹਦੇ ਘਰੇ ਉਹ ਧੀ ਮੁਟਿਆਰ ਹੋਵੇ। ਹੋ ਚੌਥਾ ਦੁਖੀ ਸੰਸਾਰ ਤੇ ਉਹ ਬੰਦਾ, ਉਹ ਜਿਹਦਾ ਰੱਬ ਦੇ ਨਾਲ ਨਾ ਪਿਆਰ ਹੋਵੇ।
ਆ ਆ ਗੱਲ ਹੈ ਪੁੱਤਰਾ। ਆ ਦੇਹ ਵਿੱਚ ਦਰਬਾਰ ਦੇ ਜੀ ਧਰਮੀ ਮਾਸਟਰ ਬਹੁਤ ਅੱਛੇ।
ਆਦੇ ਵਿੱਚ ਦਰਬਾਰ ਦੇ ਪੈਂਦੀ ਰੋ ਪੁੱਤ ਮਾਰਿਆ ਕਰ ਦਿਆ ਅੰਨਿਆ।
ਰਾਣੀ ਅਖਰਾ ਓਏ ਪੁੱਤ ਨੂੰ ਵੇ ਜਾਈਏ ਮਾਰਨਾ, ਭੀੜਾਂ ਮਾਪਿਆਂ ਤੇ ਪੈਂਦੀਆਂ, ਪੁੱਤ ਅੱਗੇ ਜਾਣ ਖਲੋ, ਓਏ ਪੁੱਤ ਕਾਲੇ ਜਿਨ੍ਹਾਂ ਦੇ ਜੰਮਦੇ, ਓਏ ਕਾਲੇ ਜਿਨ੍ਹਾਂ ਦੇ ਜੰਮਦੇ, ਗੋਰੇ ਲੱਗਦੇ ਸੋ ਨਾਜਰਾ ਅੰਦਰ ਪੁੱਤਰ ਨੂੰ ਰੱਖੀਏ। ਓਏ ਅੰਦਰ ਪੁੱਤਰ ਨੂੰ ਰੱਖੀਏ, ਨਰ ਜਾਂਦੇ ਜਾਂਦਾ ਹੋ, ਓਏ ਪੁੱਤ ਖੇਲਣ ਵਿੱਚ ਬਾਜ਼ਾਰ ਦੇ, ਖੇਲਣ ਵਿੱਚ ਬਾਜ਼ਾਰ ਦੇ, ਕੋਲੇ ਜਾਣ ਖਲੋ, ਜੇ ਪੁੱਤਰ ਜਾਣ ਪਰਦੇਸ ਨੂੰ। ਓਏ ਪੁੱਤਰ ਜਾਣ ਪਰਦੇਸ ਨੂੰ, ਬਾਬਾ ਤੇ ਪੈਂਦੀਆਂ ਉਹ ਕੀ ਖਾਣੀ ਕਮਾਈ ਮਰਜ਼ੀਆਂ। ਤਾਂ ਪੁੱਤ ਦੇ ਦੁੱਖ ਚ ਰੋ ਰਹੀ ਆ, ਮੇਰੇ ਪੁੱਤ ਨੇ ਮੁੜਨਾ ਨਹੀਂ ਉੱਥੋਂ। ਉਹ ਕਹਿੰਦੀ ਦੇਸ਼ ਪਰਦੇਸ ਗਿਆ ਵੀ ਹੋਵੇ ਸੱਜਣ, ਮੁੜਨ ਦੀ ਆਸ ਹੁੰਦੀ ਆ। ਸਾਲ ਦਾ ਦੋ ਸੌ ਵਾਰ ਦਾ ਵਾਪਸ ਆ ਜਾਊਗਾ। ਜਿਹੜਾ ਚੱਲੇ ਹੀ ਵਾਪਸ ਉਹਨੇ ਕੀ ਮੁੜਨਾ? ਵਕਤ ਦੀ ਰਾਣੀ ਅੰਦਰ ਕੀ ਕਹਿੰਦੀ ਹੈ? ਨਾਲੇ ਆਪਣੇ ਪਤੀ ਦੇ ਮੂਹਰੇ ਖੜੇ ਨਾਲੇ ਗੱਲਾਂ ਕਰਦੀ ਹੈ। ਇਹ ਵੀ ਇੱਕ ਸ਼ਾਇਰ।
ਛਾਤੀ ਮਾਰਨ ਲੱਗੀ, ਕਹਿੰਦੀ ਕੱਲੀ ਪਰਮੇਸ਼ਰ ਅਕਲ ਤਾਂ ਆ ਗਿਆ ਆਪਣਾ ਪੁੱਤ ਬੁਢੇਪੇ ਵਕਤ ਦੁੱਖ ਸਾਥੇ ਹੀ ਲਊਗਾ, ਔਖਾ ਕੁਵੰਜਾ ਧੁੱਪੇ ਸਾਹਮਣੇ ਕਰੂੰਗਾ, ਸ਼ਾਸਤਰ ਸਾਥ ਦਊਗਾ। ਆ ਪਰ ਜਾਨਵਰਾਂ ਬਾਰੇ ਦੱਸ, ਇਹਨਾਂ ਨੇ ਕਿਹੜਾ ਕਮਾਈ ਖਾਣੀ ਆ? ਸਾਰੀ ਕਮਾਈ ਪਰ ਬੁਰੇ ਇਹ ਤਾਂ ਮੁੱਖ ਵਿੱਚ
ਪੰਛੀਆਂ ਬੰਦਾਂ ਦੇ ਚੋਗਾ ਦੇਵ ਦੇ
ਓਏ ਮੁੱਖ ਵਿੱਚ ਜੋਗ ਏ ਤੂੰ
ਦੇਵ ਦੇ ਜੋਗ ਪਰੋ
ਏ ਤਾਂ ਗੱਡੀ
ਰਾਜੇ ਰਾਮ ਦੀ।
ਓਏ ਗੱਡੀ
ਰਾਜੇ ਰਾਮ ਦੀ ਭਰਤ ਨੇ ਖੋ ਮਾੜੀ ਕਰੀ ਕਈ ਨੇ।
ਕਿਹੜੀ ਲਈ ਉੱਥੇ ਮਾੜੀ ਕਰੀ ਤੇ ਪੁੱਤਰ ਉੱਥੇ ਵਕਤ
ਕਈ ਨੇ ਬਣਾ ਨੂੰ ਢੋ ਦੋਹਾਂ ਦੇ ਪੈ ਗਿਆ।
ਓਏ ਵਕਤ
ਦੋਹਾਂ ਦੇ ਪੈ ਗਿਆ।
ਜਿੱਧਰ ਆਉਣ ਲੈ ਸਾਡਾ ਮੁੜ ਸੁੱਕਣਾ
ਲਈ ਲਗੋ ਵੈਰ ਹੈ,
ਮੁੜ ਸੁੱਕਣਾ ਦਾ ਰਲ ਕੇ ਬਹਿ ਗਈਆਂ ਦੇ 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 ਨਕਾਰਾ
ਵੈਰ ਹੈ। ਪੁੱਤ ਨੂੰ
ਆਹਾ ਦੇ ਨਕਾਰਾ ਜਾਂ ਬਰੀਆਂ ਤੇਰੀ
ਪੁੱਤ ਨੂੰ ਬਰਾਬਰ ਹੋ ਕਰਦਾ ਫੇਰਦੀ
ਓ ਮੈਂ ਲੱਗ ਜਾ ਲੱਗ ਜਾ ਉਹ ਬੱਤੀਆਂ।
ਮੇਰੀਆਂ ਮੰਨੇ ਮੇਰੀਆਂ।
ਲਓ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੋਂ ਇੱਕ ਕਲੀ ਹੋਰ ਕਹੂੰਗਾ। ਜਿੱਥੇ ਆਪਾਂ ਖੜੇ ਆ, ਕਿੱਥੇ ਖੜੇ ਸੀ? ਕਹਿੰਦੇ ਆ ਕੇ ਵਿੱਚ ਦਰਬਾਰ ਦੇ ਰਾਣੀ ਅਸਰਾ ਪੈਂਦੀ ਰੂ, ਪੁੱਤ ਮਾਰੇ ਅਕਲ ਦੇ ਅੰਨਿਆਂ ਤੇਰੀ ਗਿਆ ਕੀਮਤ ਨੂੰ ਹੋ। ਕਦੇ ਪੁੱਤ ਨਾ ਚਾਹੀਏ ਮਾਰਨਾ, ਭਾਵੇਂ ਸੱਤਰ ਵੈਰੀ ਹੋ। ਜਦੋਂ ਭੀੜਾਂ ਮਾਪਿਆਂ ਤੇ ਪੈਂਦੀਆਂ, ਪੁੱਤ ਅੱਗੇ ਜਾਣ ਖਲੋ। ਪੁੱਤ ਕਾਲੇ ਜਿਨ੍ਹਾਂ ਦੇ ਜੰਮਦੇ, ਮਾਵਾਂ ਗੋਰੇ ਲੱਗਦੇ ਸੋ। ਅੰਦਰ ਪੁੱਤ ਨੂੰ ਰੱਖੀਏ, ਹਨੇਰੇ ਚਾਨਣ ਜਾਂਦਾ ਹੋ। ਪੁੱਤ ਖੇਡਣ ਵਿੱਚ ਬਾਜ਼ਾਰ ਦੇ, ਮਾਵਾਂ ਕੋਲੇ ਜਾਣ ਖਲੋ। ਪਾਉਣ ਪੁੱਤਾਂ ਦੇ ਔਸੀਆਂ, ਚੱਕੇ ਧਰਤੀ ਵਿੱਚ ਗੜੋ। ਕੀ ਖਾਣ ਕਮਾਈਆਂ ਨੇ ਪੰਛੀਆਂ, ਪਰ ਬੁਰੇ ਪੁੱਤਾਂ ਦੇ ਮੋਹ। ਇਹ ਮੁਖ ਵਿੱਚ ਚੋਗਾ ਦੇਵਦੇ, ਤੂੰਜੀ ਚੋਗ ਪਰੋ। ਉਹ ਗੱਦੀ ਸੀ ਰਾਜੇ ਰਾਮ ਦੀ।
ਗੁਰਸਨੀ ਕਵੀ ਰਾਜ ਨੇ ਲਿਖਤਾ, ਕਹਿੰਦੇ ਗੱਡੀ ਸੀ ਰਾਜੇ ਰਾਮ ਦੀ, ਜਿਹੜੀ ਲਈ ਭਰਤ ਨੇ ਖੋਹ, ਉਹ ਮਾੜੀ ਕਰੀ ਕਟਈ, ਕੱਟੇ ਪੁੱਤਰ ਪੜਾਂ ਨੂੰ ਢੋ। ਉੱਥੇ ਵਕਤ ਦੋਹਾਂ ਤੇ ਪੈ ਗਿਆ, ਸੀਤਾ ਰਾਵਣ ਨੇ ਲਈ ਲਕੋ। ਸਾਡਾ ਮੁੱਢੋਂ ਸੁੱਕਣਾ ਦਾ ਵੈਰ ਹੈ, ਨਾ ਰਲ ਕੇ ਬਹਿੰਦੀਆਂ ਦੋ। ਦੇ ਦੇ ਦੇਸ ਨਿਕਾਲਾ ਪੁੱਤ ਨੂੰ, ਜੋ ਮਰੀਆਂ ਬਰਾਬਰ।
ਓ
ਤੇਰੇ ਭਾ ਦਾ ਮਰ ਜੂ, ਮੇਰੇ ਭਾ ਦਾ ਜਿਉਂਦਾ ਰਹਿ ਜੂ। ਗੁਰਸੰਗਤੀ ਕਹਿੰਦੇ ਕੌਣ? ਜਦੋਂ ਰਾਜੇ ਸਲਵਾਨ ਨੇ ਸਾਰੀ ਗੱਲ ਸੁਣ ਲਈ, ਕਹਿੰਦਾ ਅਸਰਾ ਪੁੱਤ ਦਾ ਜ਼ਿਆਦੇ ਮੋਹ ਆਉਂਦਾ, ਆਏ ਕਰ ਤੈਨੂੰ ਪੁੱਤ ਦੇ ਨਾਲੇ ਤੋਰ ਦਿੰਦਾ। ਆਹਾ ਗੁਰਸਨੀ ਜਦ ਆਏ ਕਿਹਾ, ਅਸਰਾ ਕਹਿੰਦੀ ਹੁਣ ਥਿਰ ਨਹੀਂ ਰਿਹਾ। ਗੁਰਸਨੀ ਉਸੇ ਦਮ ਜਿੱਧਰ ਪੁੱਤ ਨੂੰ ਲੱਗਦੀ ਉਧਰ ਭੱਜ। ਚਲੋ ਚੱਲ ਭੱਜੀ ਜਾਂਦੇ ਆ। ਪੂਰਨ ਨੂੰ ਕੌਣ ਸੀ ਜਲਾਦ? ਉਹ ਸੰਗਤ ਦੇ ਵਿੱਚ ਵਿਦਵਾਨ ਹੁੰਦੇ ਨੇ। ਕਿਹਦੇ ਪੁੱਤ ਸੀ? ਇੱਕ ਖੀਦੂ ਨਾਂ ਦਾ ਮਜਬੀ ਸੀ ਗੁਰਸੰਗ ਦੀ, ਉਹ ਰਾਜੇ ਦੇ ਦਰਬਾਰ ਦੇ ਵਿੱਚ ਡਿਊਟੀ ਕਰਦਾ ਸੀ। ਖੀਦੂ ਦੇ ਸੱਤ ਪੁੱਤ ਸੀ, ਸੱਤ, ਇੱਕ ਧੀ ਸੀ। ਉਹ ਖੀਦੂ ਦੇ ਪੁੱਤਾਂ ਨੇ ਹੱਥਾਂ 'ਚ ਹੱਥਕੜੀ ਲਾਈ ਸੀ ਪੂਰਨ ਦੇ। ਕਹਿੰਦੇ ਖੀਦੂ ਨਾਲ ਗਿਆ। ਆਹਾ ਜਦ ਕਹਿੰਦੇ ਨਾਲ ਜਾਂਦਾ ਜਾਂਦਾ ਇਹ ਗੱਲ ਕਹਿੰਦਾ ਖੀਦੂ, ਉਹ ਕਹਿੰਦਾ ਜੇ ਮੈਨੂੰ ਐ ਪਤਾ ਹੁੰਦਾ ਨਾ ਪੁੱਤਰੋ ਪੂਰਨ ਨੂੰ ਤੁਸੀਂ ਕਤਲ ਕਰੋਗੇ, ਤੁਹਾਡੇ ਨਾਲ ਜੰਮਦਿਆਂ ਦਾ ਗਲ ਗੁੱਠਾ ਦਿੰਦਾ। ਆਹਾ ਪੂਰਨ ਨੂੰ ਖਿੱਦੂ ਬੜਾ ਪਿਆਰ ਕਰਦਾ ਸੀ। ਪੂਰਨ ਤੇ ਖਿੱਦੂ ਦੇ ਨਾਨਕੇ ਇੱਕ ਥਾਂ ਸੀ। ਆਹਾ ਗੁਰਸੰਗਤੀ ਐ ਕਹਿੰਦਾ, ਉਹ ਪੁੱਤ ਕਹਿੰਦੇ ਨੇ ਬਾਪੂ ਰਾਜੇ ਦਾ ਹੁਕਮ ਹੈ, ਇਹਦੀਆਂ ਕੂਹਣੀਆਂ ਕੋਲੋਂ ਬਾਹਾਂ, ਗੋਡਿਆਂ ਕੋਲੋਂ ਲੱਤਾਂ ਕੱਟਣੀਆਂ ਨੇ, ਰਾਜੇ ਦਾ ਹੁਕਮ ਹੈ। ਐ ਗੱਲਾਂ ਕਰਦੇ ਜਾਂਦੇ ਨੇ ਗੁਰਸੰਗ ਦੀ। ਇੰਨੇ ਨੂੰ ਕੌਣ ਰਾਣੀ ਅਸਰਾਂ ਨੇ ਦੇਖਿਆ ਉਹ ਜਾਂਦਾ ਮੇਰਾ ਪੁੱਤ। ਗੁਰਸੰਗ ਦੀ ਹਾਕ ਮਾਰੀ, ਕਹਿੰਦੀ ਵੇ ਪੁੱਤ ਪੂਰਨਾ। ਹਾਕ ਮਾਰੀ ਪੁੱਤ ਨੂੰ। ਉਹ ਤੱਤੀ ਮਾਂ ਨੇ, ਉਹ ਕਮਲੀ ਮਾਂ ਨੇ ਜਿਹੜੀ ਰੋਂਦੀ ਆਉਂਦੀ ਆ, ਭੁੱਬਾਂ ਮਾਰਦੀ ਆਉਂਦੀ ਆ, ਹਾਕ ਮਾਰੀ। ਜਦ ਪਿੱਛੇ ਮੁੜ ਕੇ ਵੇਖਿਆ ਕਮਲੀ ਮਾਂ ਆਉਂਦੀ ਸੀ। ਗੁਰਸੰਗ ਦੀ ਜਲਾਦਾਂ ਨੂੰ ਕਿਹਾ, ਪੂਰਨੇ ਵੀਰ ਆ ਦੋ ਮਿੰਟ ਮੇਰੀ ਹੱਥਕੜੀ ਖੋਲਿਓ, ਮਾਂ ਦੇ ਪੈਰੀ ਹੱਥ ਲਾ ਲਾ, ਜਾਂਦੀ ਬਾਹਰ, ਜਾਂਦੀ ਬਾਹਰ ਮਾਂ ਦੇ ਪੈਰੀ ਹੱਥ ਲਾ ਲਾ, ਆ ਹੱਥਕੜੀ ਖੋਲਿਓ। ਗੁਰਸੰਗ ਦੀ ਜਲਾਦਾਂ ਨੇ ਜਦ ਖੀਦੂ ਕੰਨੀ ਝਾਕੇ, ਖੀਦੂ ਕਹਿੰਦਾ ਖੋਲ ਦੋ, ਇਹ ਕਿਹੜਾ ਮੁਲਜ਼ਮ ਹੈ? ਗੁਰਸੰਗਤੀ ਗਲ ਦੇ ਵਿੱਚੋਂ ਜੰਜੀਰ ਕੱਢੇਗਾ, ਪੈਰਾਂ 'ਚ ਬੇੜੀ, ਹੱਥਕੜੀ ਖੋਲਤੀ ਆ। ਹੱਥਕੜੀ ਖੋਲੀ, ਕਹਿੰਦੇ ਆਏ ਆਉਂਦੀ ਸੀ ਕਮਲੀ ਮਾਂ ਭੱਜੀ, ਭੱਜ ਕੇ ਜਾ ਕੇ ਮਾਂ ਦੇ ਪੈਰੀ ਹੱਥ ਲਾਏ। ਗੁਰਸੰਗ ਦੀ ਪੈਰੀ ਹੱਥ ਲਾਏ, ਕਮਲੀ ਮਾਂ ਆ ਪੈਰਾਂ ਤੋਂ ਨੰਗੀ ਹੋ ਆ ਗਈਆਂ। ਆਹਾ ਕਹਿੰਦੇ ਆਪਦੇ ਪੁੱਤ ਨੂੰ ਐ ਬਾਹਾਂ ਤੋਂ ਖੜਾ ਕਰਿਆ, ਛਾਤੀ ਨਾਲ ਲਾ ਲਿਆ, ਛਾਤੀ ਨਾਲ ਲਾਇਆ ਪੁੱਤ ਨੂੰ। ਆਹਾ ਮੁੱਖ ਚੁੰਬੀ ਜਾਂਦੀ ਆ, ਮੁੱਖ ਚੁੰਬੀ ਜਾਂਦੀ ਆ। ਕਹਿੰਦੀ ਰਹਿਣਾ ਗੁਰਸੰਗਤੀ ਐ ਮੁੱਖ ਚੁੰਬੀ ਜਾਂਦੀ ਆ। ਕਹਿੰਦੀ ਪੁੱਤ, ਆਹਾ ਪੁੱਤ ਪੁੱਤ ਕਹਿਣ ਲੱਗੀ ਗੁਰਸੰਗੀ। ਆਹਾ ਉਹਨੇ ਕਿਹਨੇ ਇਹ ਕਰਿਆ ਸੀ ਕੰਮ? ਇੱਕ ਨੂਨਾ ਸੀ ਰਾਜੇ ਸਲਵਾਨ ਦੇ ਦੂਜੇ ਘਰ।
ਗੁਰ ਸੰਗਤੀ ਜਦ ਇਹ ਕਹਿਣ ਲੱਗਾ, ਰੋਣ ਲੱਗੀ ਕਮਲੀ ਮਾਂ, ਪੂਰਨ ਨੇ ਪਿੱਛੇ ਨੂੰ ਕਰਿਆ, ਨਾ ਰੋ ਨੀ ਮਾਤਾ ਮੇਰੀਏ, ਮੈਂ ਲੰਬੜੇ ਬੈਣ ਨਾ ਪਾ। ਨਾ ਰੋ ਨੀ ਮਾਤਾ ਮੇਰੀਏ, ਐਵੇਂ ਲੰਬੜੇ ਬੈਣ ਨਾ ਪਾ। ਮੈਂ ਚੱਲਿਆ ਨੇਕੀ ਖੱਟ ਕੇ ਧੁਰ ਦੀ ਰਾਸ ਬਣਾ। ਇੱਕ ਸਧਨਾ ਲਾਈ ਸੈਂਤੀ, ਭਗਤੀ ਰਾਮਦਾਸ ਗਿਆ ਕਮਾ। ਬਾਬੇ ਧੰਨੇ ਨੇ ਭਗਤੀ ਕਮਾ ਲਈ, ਬੱਸੇ ਠਾਕਰੇ ਤੋਂ ਗਿਆ ਚਰਾ। ਪੂਰਨ ਭਗਤ ਰਾਣੀ ਅਸਰਾਂ ਨਾਲ ਦੋ ਚਾਰ ਗੱਲਾਂ ਕਿਵੇਂ ਕਰਦਾ ਹੈ? ਕਿਉਂ ਕਰਦਾ ਬਈ? ਫੇਰ ਲਾ।